ਜ਼ਿਲ੍ਹਾ ਗੁਰਦਾਸਪੁਰ ਦੇ ਸਿਟੀ ਥਾਣੇ ਦੇ ਬਾਹਰ ਇੱਕ ਹੋਇਆ ਧਮਾਕਾ। ਇਸ ਧਮਾਕੇ ਵਿੱਚ ਹੋਈ ਔਰਤ ਜ਼ਖਮੀ। ਉਹਨਾਂ ਨੇ ਦੱਸਿਆ ਕਿ ਉਹ ਜਦ ਪੈਦਲ ਤੁਰੇ ਜਾ ਰਹੇ ਸਨ ਤਾਂ ਇੱਕ ਧਮਾਕਾ ਹੁੰਦਾ ਹੈ ਤੇ ਜਿਸ ਤੋਂ ਬਾਅਦ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪੁਲਿਸ ਮੌਕੇ ਤੇ ਆਉਂਦੀ ਹੈ ਤੇ ਉਹਨਾਂ ਨੂੰ ਘਰ ਛੱਡ ਜਾਂਦੀ ਹੈ। ਆਓ ਦੇਖਦੇ ਹਾਂ ਗੱਲਬਾਤ ਦੌਰਾਨ ਹੋਰ ਵੀ ਕੀ ਦੱਸਿਆ ਉਹਨਾਂ ਨੇ।
ਨਾਮ ਦੱਸਿਓ ਆਪਣਾ।
ਸਪਨਾ ਸ਼ਰਮਾ।
ਕੀ ਗੱਲਬਾਤ ਹੋਈ ਸੀ ਰਾਤੀ?
ਰਾਤੀ ਮੈਂ ਆ ਰਹੀ ਸੀ ਸਿਟੀ ਲਾਗੋਂ ਤੇ ਬੜੀ ਜ਼ੋਰ ਦਾ ਧਮਾਕਾ ਹੋਇਆ ਤੇ ਮੈਂ ਕਾਫੀ ਫਿਟ ਉੱਪਰ ਉਛਲ ਗਈ ਤੇ ਬਹੁਤ ਧੂੰਆਂ ਸੀ ਤੇ ਧੂੰਆਂ ਬਹੁਤ ਜ਼ਿਆਦਾ ਸੀ। ਫਿਰ ਮੈਂ ਜ਼ਮੀਨ 'ਚ ਪੈ ਗਈ ਤੇ ਬੜਾ ਕੁਛ ਚੁੱਭਿਆ ਮੇਰੇ ਸਰੀਰ 'ਚ ਤੇ ਮੈਂ ਹੱਥ ਹੁੱਥ ਲਾਇਆ, ਕੋਈ ਗੱਡੀ ਨਹੀਂ ਰੁਕੀ। ਫਿਰ ਪੁਲਿਸ ਦੀ ਗੱਡੀ ਆਈ ਤੇ ਉਹਨਾਂ ਨੇ ਫਿਰ ਉਤਰ ਕੇ ਤੇ ਮੈਨੂੰ ਸੰਭਾਲਿਆ ਤੇ ਖੂਨ ਬੜਾ ਵਗਦਾ ਪਿਆ ਸੀ। ਉਹਨਾਂ ਨੇ ਫਿਰ ਗੱਡੀ 'ਚ ਬਿਠਾ ਕੇ ਐਡਰੈਸ ਪੁੱਛਿਆ, ਫਿਰ ਮੈਨੂੰ ਛੱਡ ਕੇ ਗਏ ਘਰ।
ਤੇ ਕੋਈ ਟਰੱਕ ਵੀ ਲੱਗੋਂ ਲੰਘਿਆ ਸੀ ਤੁਹਾਡੇ ਉਦੋਂ?
ਮੈਨੂੰ ਕੁਛ ਨਹੀਂ, ਮੈਂ ਦੇਖਿਆ ਹੀ ਨਹੀਂ, ਹਨੇਰਾ ਸੀ। ਬਸ ਬੰਮ ਹੀ ਫਟਿਆ, ਕੁਛ ਫਟਿਆ ਬੜੀ ਜ਼ੋਰ ਦੀ, ਬਹੁਤ ਧੂੰਆਂ ਸੀ, ਕੁਛ ਨਜ਼ਰ ਨਹੀਂ ਆ ਰਿਹਾ ਸੀ।
ਨਹੀਂ, ਜਦੋਂ ਤੁਸੀਂ ਮੰਨ ਲਓ ਧਮਾਕਾ ਹੋਣ ਤੋਂ ਪਹਿਲਾਂ ਤਾਂ ਤੁਸੀਂ ਬਿਲਕੁਲ ਠੀਕ ਸੀ?
ਬਿਲਕੁਲ।
ਕੋਈ ਟਰੱਕ ਟਰੁੱਕ ਆਂਦਾ ਲੱਭਾ?
ਨਹੀਂ, ਕੁਛ ਨਹੀਂ ਲੱਭਿਆ, ਕੋਈ ਟਰੱਕ ਨਹੀਂ, ਕੋਈ ਗੱਡੀ ਨਹੀਂ, ਕੋਈ ਬੱਸ ਨਹੀਂ। ਕਾਰ ਇੱਕ ਦੋ ਲੱਭੀ ਹੈ, ਉਹ ਕਾਰ ਅੱਗੇ ਚੱਲ ਗਈ ਸੀ। ਕੋਈ ਟਰੱਕ, ਬੱਸ ਕੁਛ ਵੀ ਨਹੀਂ ਸੀ।
ਥਾਣੇ ਸਿਟੀ ਦੇ ਗੇਟ ਦੇ ਸਾਹਮਣੇ ਸੀ ਤੁਸੀਂ?
ਹਾਂਜੀ।
ਤੁਸੀਂ ਪੈਦਲ ਸੀ?
ਪੈਦਲ ਸੀ।
ਨਜ਼ਰ ਕੁਛ ਨਹੀਂ ਆਇਆ?
ਨਜ਼ਰ ਕੁਛ ਨਹੀਂ ਆਇਆ।
ਜਦੋਂ ਤੁਸੀਂ ਨਾਰਮਲ ਤਰੀਕੇ ਨਾਲ ਜਾ ਰਹੇ ਸੀ, ਉਦੋਂ ਕੋਈ ਟਰੱਕ ਵਗੈਰਾ ਨਹੀਂ ਆਇਆ?
ਕੁਛ ਨਹੀਂ ਸੀ, ਕੋਈ ਟਰੱਕ, ਕੋਈ ਬੱਸ ਨਹੀਂ, ਕੁਛ ਨਹੀਂ ਸੀ ਸੜਕ 'ਚ।
ਬਾਕੀ ਭਾਈ ਜੀ।